ਉਹ ਕਿਹੜਾ ਵੀ ਹੁਣ ਜੇ ਅੱਜ ਵੀ ਮੀਂਹ ਬੰਦ ਹੋ ਜਾਂਦੇ ਆ, ਇਹਨਾਂ ਦੀਆਂ ਕਣਕਾਂ ਵੀ ਨਹੀਂ ਬੀਜੀਆਂ ਜਾਣੀਆਂ। ਤੇ ਕਿਹੜੇ ਬਾਣਾ ਚ ਟੋਏ ਬਹੁਤ ਵੱਡੇ ਪੈ ਗਏ, ਕਿਹੜੇ ਘਰ ਨੇ ਉਹ ਸਾਰੇ ਡਿੱਗੇ ਪਏ ਨੇ, ਤੇ ਇਸ ਕਰਕੇ ਕਿਹੜੇ ਹਾਲਾਤ ਬੜੇ ਮਾੜੇ ਨੇ।
ਲੋੜ ਭੋਜਨ ਦੀ ਵੀ ਹੈ, ਮਕਾਨਾਂ ਦੀ। ਹੁਣ ਜੋ ਮਕਾਨ ਪਾਣੀ ਪਾਸੇ ਹੋ ਗਿਆ, ਮਕਾਨ ਵੀ ਪਾਟਣਗੇ, ਉਹ ਬਣਾ ਕੇ ਵੀ ਦੇਣੇ ਪੈਣਗੇ। ਕਈਆਂ ਦੇ ਪਸ਼ੂ ਜੋ ਪਾਣੀ ਦੀ ਛੱਲ ਆਈ ਹੈ, ਪਸ਼ੂ ਵੀ ਰੁੜ ਗਏ ਪਾਣੀ 'ਚ, ਕਈਆਂ ਦੇ ਪਸ਼ੂ ਪਾਣੀ ਦੇ ਵਿੱਚ ਹੀ ਮਰ ਗਏ, ਨੁਕਸਾਨ ਬਹੁਤ ਹੋਇਆ। ਤੇ ਕਈ ਦਵਾਈਆਂ ਦੀ ਬਹੁਤ ਜ਼ਰੂਰਤ ਹੈ, ਕੱਪੜਿਆਂ ਦੀ ਵੀ ਬਹੁਤ ਜ਼ਰੂਰਤ ਹੈ। ਜਿਹੜੇ ਤਨ ਤੇ ਕੱਪੜੇ ਉਹੀ ਉਹ ਧੋ ਕੇ ਪਾ ਲੈਂਦੇ, ਵਿਚਾਰੇ ਫਸੇ ਬੈਠੇ ਆ, ਮਕਾਨਾਂ ਦੀਆਂ ਛੱਤਾਂ ਦੇ ਉੱਪਰ ਬੈਠੇ ਮਜਬੂਰ ਆ।
ਪੰਜਾਬ ਅੰਦਰ ਹੜ੍ਹਾਂ ਕਾਰਨ ਬਣੀ ਸਥਿਤੀ ਦਾ ਜਾਇਜ਼ਾ ਲੈਣ ਲਈ ਅੱਜ Takht Sri Damdama Sahib ਦੇ ਜਥੇਦਾਰ Baba Tek Singh Dhanola Fazilka ਇਲਾਕੇ 'ਚ ਪੁੱਜੇ ਨੇ। ਹੜ੍ਹ ਪੀੜਤਾਂ ਨਾਲ ਗੱਲਬਾਤ ਕਰਕੇ ਆਏ ਨੇ, ਜਾ ਕੇ ਆਏ ਨੇ। ਬਾਬਾ ਜੀ, ਜਾ ਕੇ ਆਏ ਹੋ ਤੁਸੀਂ, ਹੜ੍ਹ ਪੀੜਤਾਂ ਜੋ ਲੋਕ ਨੇ ਜਿਹੜੇ ਅੰਦਰ ਫਸੇ ਹੋਏ ਨੇ, ਕਿਸ ਤਰ੍ਹਾਂ ਦੇ ਹਾਲਾਤ ਕਿਸ ਤਰ੍ਹਾਂ ਨੇ ਉਹਨਾਂ ਦੇ ਸਭ ਤੋਂ ਪਹਿਲਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਤਾਂ ਬਾਬਾ ਜਮਨਾ ਦਾਸ ਜੀ ਦਾ, ਮਹਾਂਪੁਰਸ਼ਾਂ ਦਾ, ਜਿਨ੍ਹਾਂ ਨੇ ਇੱਥੇ ਲੰਗਰ ਬਹੁਤ ਵੱਡਾ ਲਾਇਆ ਹੋਇਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਨ੍ਹਾਂ ਦਾ ਬਹੁਤ ਵੱਡਾ ਲੰਗਰ ਵੀ ਚੱਲ ਰਿਹਾ ਤੇ ਸਾਰੀਆਂ ਸਹੂਲਤਾਂ ਦੇ ਰਹੇ ਆ ਧਾਮੀ ਸਾਹਿਬ, ਇਸ ਕਰਕੇ ਮੈਂ ਧੰਨਵਾਦ ਕਰਦਾ। ਦੂਜਾ, ਮੈਂ ਜਾ ਕੇ ਢਾਣੀਆਂ 'ਚ ਮਹਾਂਪੁਰਸ਼ਾਂ ਦੇ ਨਾਲ ਹੀ ਗਿਆ ਸੀ। ਉਹ ਕਿਹੜਾ ਵੀ ਹੁਣ ਜੇ ਅੱਜ ਵੀ ਮੀਂਹ ਬੰਦ ਹੋ ਜਾਂਦੇ ਆ, ਇਹਨਾਂ ਦੀਆਂ ਕਣਕਾਂ ਵੀ ਨਹੀਂ ਬੀਜੀਆਂ ਜਾਣੀਆਂ। ਤੇ ਕਿਹੜੇ ਬਾਣਾ 'ਚ ਟੋਏ ਬਹੁਤ ਵੱਡੇ ਪੈ ਗਏ, ਕਿਹੜੇ ਘਰ ਨੇ ਉਹ ਸਾਰੇ ਡਿੱਗੇ ਪਏ ਨੇ, ਤੇ ਇਸ ਕਰਕੇ ਕਿਹੜੇ ਹਾਲਾਤ ਬੜੇ ਮਾੜੇ ਨੇ। ਕਿਹੜੇ ਬੀਬੀਆਂ ਦੇ, ਮਾਈਆਂ ਦੇ, ਬੱਚਿਆਂ ਦੇ ਤੇ ਉਹ ਲੀੜੇ ਸੀ ਕਿਹੜੇ ਤਨ ਦੇ ਉਹੀ ਰਹਿ ਗਏ, ਤੇ ਉਹਨਾਂ ਦੇ ਸਾਰਾ ਕੁਝ ਰੁੜ ਗਿਆ, ਉਹ ਦਰਿਆ ਦੇ ਵਿੱਚ ਹੀ ਸਭ ਕੁਝ ਰੁੜ ਗਿਆ। ਇਸ ਕਰਕੇ ਮੈਂ ਸਮੁੱਚੀ ਸੰਗਤ ਨੂੰ, ਦੇਸਾਂ ਵਿਦੇਸਾਂ 'ਚ ਮਹਾਂਪੁਰਸ਼ਾਂ ਨੂੰ, ਨਿਹੰਗ ਸਿੰਘ ਜਥੇਬੰਦੀਆਂ ਨੂੰ ਤੇ ਸਾਰੇ ਮਤਲਬ ਅਪੀਲ ਕਰਦਾ ਵੀ ਭਾਈ ਆਪਾਂ ਵੱਧ ਤੋਂ ਵੱਧ ਇਹਨਾਂ ਤੇ ਬਹੁਤ ਵੱਡੀ ਭੀੜ ਪਈ ਹੋਈ ਆ। ਹੁਣ ਅਸੀਂ ਜਾ ਕੇ ਆਏ ਆ, ਬਾਬਾ ਕਾਕਾ ਸਿੰਘ ਵੀ, ਸੰਤ ਸਿੰਘ ਪਟਵਾਰੀ ਮਹਾਂਪੁਰਸ਼ ਵੀ, ਬਾਬਾ ਜਮਨਾ ਦਾਸ ਜੀ, ਤੇ ਆਪਾਂ ਜੇ ਸਾਰੇ ਤਹੱਈਆ ਕਰੀਏ ਤਾਂ ਇਹ ਇਸ ਸੰਕਟ ਦੀ ਘੜੀ ਚੋਂ ਇਹ ਨਿਕਲ ਸਕਦੇ ਆ, ਤੇ ਸਾਰਿਆਂ ਨੂੰ ਆਪਾਂ ਨੂੰ ਵੱਧ ਚੜ੍ਹ ਕੇ ਮਦਦ ਕਰਨੀ ਚਾਹੀਦੀ ਆ।
ਬਾਬੇ, ਹਾਲਾਤ ਕਿਸ ਤਰ੍ਹਾਂ ਦੇ? ਤੁਸੀਂ ਅੰਦਰ ਗਏ ਹੋ, ਕਹਿੰਦੇ ਹੱਥ ਪੈਰ ਖਰਾਬ ਹੋਈ ਜਾਂਦੇ ਉਹਨਾਂ ਦੇ, ਦਵਾਈਆਂ ਵੀ ਵੰਡੀਆਂ ਜਾ ਰਹੀਆਂ ਨੇ, ਕੀ ਲੋੜ ਕਿਸ ਤਰ੍ਹਾਂ ਦੀ ਉਹਨੂੰ ਅੰਦਰ?
ਲੋੜ ਭੋਜਨ ਦੀ ਵੀ ਹੈ, ਮਕਾਨਾਂ ਦੀ। ਹੁਣ ਜੋ ਮਕਾਨ ਪਾਣੀ ਪਾਸੇ ਹੋ ਗਿਆ, ਮਕਾਨ ਵੀ ਪਾਟਣਗੇ, ਉਹ ਬਣਾ ਕੇ ਵੀ ਦੇਣੇ ਪੈਣਗੇ। ਕਈਆਂ ਦੇ ਪਸ਼ੂ ਜੋ ਪਾਣੀ ਦੀ ਛੱਲ ਆਈ ਹੈ, ਪਸ਼ੂ ਵੀ ਰੁੜ ਗਏ ਪਾਣੀ 'ਚ, ਕਈਆਂ ਦੇ ਪਸ਼ੂ ਪਾਣੀ ਦੇ ਵਿੱਚ ਹੀ ਮਰ ਗਏ, ਨੁਕਸਾਨ ਬਹੁਤ ਹੋਇਆ। ਤੇ ਕਈ ਦਵਾਈਆਂ ਦੀ ਬਹੁਤ ਜ਼ਰੂਰਤ ਹੈ, ਕੱਪੜਿਆਂ ਦੀ ਵੀ ਬਹੁਤ ਜ਼ਰੂਰਤ ਹੈ। ਜਿਹੜੇ ਤਨ ਤੇ ਕੱਪੜੇ ਉਹੀ ਉਹ ਧੋ ਕੇ ਪਾ ਲੈਂਦੇ, ਵਿਚਾਰੇ ਫਸੇ ਬੈਠੇ ਆ, ਮਕਾਨਾਂ ਦੀਆਂ ਛੱਤਾਂ ਦੇ ਉੱਪਰ ਬੈਠੇ ਮਜਬੂਰ ਆ। ਉਹਨਾਂ ਦਾ ਸਾਥ ਦੇਣਾ ਆਪਣਾ ਚਾਹੀਦਾ ਹੱਕ ਹੈ ਜੀ।
ਬਾਬਾ ਜੀ, ਕਿੰਨਾ ਕੁ ਟਾਈਮ ਲੱਗ ਜੂ? ਤੁਸੀਂ ਜਾ ਕੇ ਦੇਖ ਕੇ ਆਏ ਹੋ, ਕੀ ਹਾਲਾਤ ਨੇ, ਕਿਸ ਤਰ੍ਹਾਂ ਲੋਕ ਨੇ ਜਿਹੜੇ ਘਰਾਂ ਦੇ ਉੱਤੇ ਹੀ ਬੈਠੇ ਨੇ, ਥੱਲੋਂ ਵੀ ਕਾਫੀ ਘਰ ਢਹਿ ਚੁੱਕੇ ਨੇ, ਖਤਰਾ ਵੀ ਅੰਦਰ ਬਣਿਆ ਹੋਇਆ ਉਹਨਾਂ ਦਾ।
ਹਾਂਜੀ, ਅਸੀਂ ਹੁਣ ਸਾਰਾ ਦੌਰਾ ਕੀਤਾ ਕਿਸ਼ਤੀ 'ਚ ਬਹਿ ਕੇ। ਬਾਬਾ ਜਮਨਾ ਦਾਸ ਜੀ ਸਾਡੇ ਨਾਲ ਸਨ, ਸਾਡੇ ਸਤਿਕਾਰਯੋਗ ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ ਤੇ ਸਾਡੇ ਸਕੱਤਰ ਸਾਹਿਬ ਭਾਈ ਸੰਤ ਸਿੰਘ ਜੀ। ਅਸੀਂ ਸਾਰਾ ਜਾਇਜ਼ਾ ਲਿਆ। ਬਹੁਤ ਜਿਹੜੀ ਹਾਲਾਤ ਹੈ ਉਹ ਨਾਜ਼ੁਕ ਹੈ। ਜਿੰਨਾ ਵੀ ਕਹਿ ਦਿਓ, ਪਸ਼ੂਆਂ ਡੰਗਰਾਂ ਦਾ, ਬੰਦਿਆਂ ਦਾ ਘਰ ਉਹ ਬਰਬਾਦ ਹੋ ਗਏ ਨੇ, ਕੋਈ ਚੀਜ਼ ਉਹਨਾਂ ਦੇ ਵਰਤਣ ਯੋਗ ਨਹੀਂ ਰਹੀ, ਜ਼ਮੀਨਾਂ ਖਰਾਬ ਹੋ ਗਈਆਂ ਨੇ। ਜਿਵੇਂ ਸਿੰਘ ਸਾਹਿਬ ਜੀ ਨੇ ਦੱਸਿਆ ਕਿ ਉਹ ਜ਼ਮੀਨਾਂ ਨੂੰ ਪੱਧਰ ਕਰਨ ਵਾਸਤੇ ਵੀ ਆਪਾਂ ਨੂੰ ਡੀਜ਼ਲ ਵੀ ਚਾਹੀਦਾ ਹੈ, ਰੇਹ ਸਪਰੇਅ ਵੀ ਚਾਹੀਦੀ ਹੈ, ਬਹੁਤ ਚੀਜ਼ਾਂ ਦੀ ਲੋੜ ਹੈ। ਪਰ ਪੰਜਾਬ ਦੀਆਂ ਸਾਰੀਆਂ ਸੰਗਤਾਂ ਬਹੁਤ ਉਪਰਾਲਾ ਜਿੱਥੇ ਕਰ ਰਹੀਆਂ, ਸ਼੍ਰੋਮਣੀ ਕਮੇਟੀ ਕਰ ਰਹੀ ਹੈ, ਹੋਰ ਸੰਸਥਾ ਕਰ ਰਹੀਆਂ। ਸਿੰਘ ਸਾਹਿਬ ਜੀ ਨੇ ਕਿਹਾ ਮੈਂ ਸਾਰੀਆਂ ਸੰਸਥਾ ਨੂੰ, ਚਾਹੇ ਨਿਰਮਲੇ ਹੈ, ਚਾਹੇ ਉਦਾਸੀ ਹੈ, ਚਾਹੇ ਨਿਹੰਗ ਸਿੰਘ ਨੇ, ਉਹ ਸਾਰੀਆਂ ਸੰਪਰਦਾ ਜਿੱਥੇ ਕਰ ਰਹੀਆਂ। ਅੱਜ ਲੰਗਰ ਬੁੰਗਾ ਮਸਤ ਹੋਣਾ ਸੰਤ ਆਤਰ ਸਿੰਘ ਜੀ ਮਹਾਰਾਜ ਤਲਵੰਡੀ ਸਾਬੋ, ਜਿੱਥੇ ਮਹਾਂਪੁਰਖਾਂ ਨੇ ਸਥਾਨ ਬਣਾਇਆ, ਉੱਥੋਂ ਬਾਬਾ ਜਮਨਾ ਦਾਸ ਜੀ ਕੋਲੇ ਲੰਗਰ ਲੈ ਕੇ, ਸਮਾਨ ਸੁੱਕੀਆਂ ਰਸਤਾਂ ਲੈ ਕੇ ਆਪਣਾ ਜਥਾ ਪਹੁੰਚਿਆ, ਜਾਇਜ਼ਾ ਲਿਆ। ਦਵਾਈਆਂ ਵਗੈਰਾ ਹੋਰ ਸਾਰੀਆਂ ਚੀਜ਼ਾਂ ਦੀ ਉੱਥੇ ਲੋੜ ਹੈ, ਪਰ ਮਹਾਂਪੁਰਖ ਸਾਰੀਆਂ ਸੁਵਿਧਾ ਕਰ ਰਹੇ ਹਨ ਤੇ ਸਾਰੀਆਂ ਸੰਗਤਾਂ ਨੂੰ ਰਲ ਮਿਲ ਕੇ ਆਪਾਂ ਨੂੰ ਉਪਰਾਲਾ ਕਰਕੇ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ।
ਬਿਲਕੁਲ, ਇਹ ਸਨ ਬਾਬਾ ਜੀ ਜਿਨ੍ਹਾਂ ਨੇ ਦੱਸਿਆ ਕਿ ਅੱਜ ਦੌਰਾ ਕੀਤਾ ਤੇ ਬੜੇ ਹਾਲਾਤ ਨੇ ਜਿਹੜੇ ਅੰਦਰ ਨਾਜ਼ੁਕ ਬਣੇ ਹੋਏ ਨੇ। ਉੱਥੇ ਇਹਨਾਂ ਨੇ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਸੰਗਤਾਂ ਨੇ ਜਿਹੜੀਆਂ ਇਹਨਾਂ ਦੀ ਜਿੱਥੇ ਹੁਣ ਮਦਦ ਕਰ ਰਹੀਆਂ ਨੇ, ਉੱਥੇ ਆਉਣ ਵਾਲੇ ਸਮੇਂ ਵਿੱਚ ਵੀ ਮਦਦ ਕਰਨ ਤਾਂ ਜੋ ਇਹਨਾਂ ਦਾ ਮੁੜ ਵਸੇਵਾ ਹੋ ਸਕੇ। ਮਨੀਸ਼ ਗਰਗ, PTC News, Fazilka.